ਓਹੋ ਪਵਨ, ਆ ਕੀ ਆਟੇ ਦੇ ਵਿੱਚ ਰੰਗ ਬਰੰਗੀਆਂ ਚੀਜ਼ਾਂ ਪਾਈ ਜਾਂਦੀ ਆ?
ਸੰਧੂ ਸਾਹਿਬ, ਇਹਨਾਂ ਚੀਜ਼ਾਂ ਨੇ ਤਾਂ ਇੰਨੇ ਫਾਇਦੇ ਕਰਨੇ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਆ ਜਿਹੜੀਆਂ ਭੈਣਾਂ ਮੇਰੇ ਵਾਂਗੂ ਜਿਨ੍ਹਾਂ ਦਾ ਭਾਰ ਆ ਵੱਧ ਜਾਂਦਾ ਬਹੁਤ ਜਲਦੀ ਤੇ ਸਰਦੀਆਂ 'ਚ ਘਟਦਾ ਨਹੀਂ, ਇਹ ਉਹਨਾਂ ਵਾਸਤੇ ਬਹੁਤ ਹੀ ਸਪੈਸ਼ਲ ਚੀਜ਼ ਬਣਾਈ ਆ ਸੰਧੂ ਸਾਹਿਬ।
ਅੱਛਾ, ਜਿਹੜੀ ਤੂੰ ਪਹਿਲਾਂ ਵੀ ਬਣਾ ਕੇ ਖਾਧੀ ਸੀ ਤੇ ਹਫ਼ਤੇ ਦੇ ਵਿੱਚ ਹੀ weight loss ਹੋ ਜਾਂਦਾ।
ਹਾਂਜੀ, ਭਾਰ ਕਿਵੇਂ ਘਟਾਉਣਾ ਇਹ ਆਪਾਂ ਬਾਅਦ ਚ ਦੱਸਾਂਗੇ। ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀ। ਪਹਿਲਾ ਨਾਮ ਹੈ ਜੀ ਹਰਪਰਸ਼ਿੰਦਰ ਸਿੰਘ, ਇਹ ਨੇ ਜੀ ਫਰੀਦਕੋਟ ਤੋਂ। ਉਸ ਤੋਂ ਬਾਅਦ ਨੇ ਜੀ ਰੇਸ਼ਮ ਸਿੰਘ ਜੰਮੂ ਕਸ਼ਮੀਰ ਤੋਂ, ਮੰਗਲ ਸਿੰਘ ਸ਼੍ਰੀ ਗੰਗਾਨਗਰ ਤੋਂ, ਫਿਰ ਨੇ ਜੀ ਓਮਾ ਕੌਂਸਲ, ਇਹ ਨੇ ਜੀ ਬਰਨਾਲਾ ਤੋਂ, ਵਿਜੇ ਸ਼ਰਮਾ ਜੰਮੂ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਹੁਣ ਆਪਾਂ ਦੇਖਦੇ ਹਾਂ ਜਿਹੜਾ ਪਵਨ ਨੇ ਅੱਜ ਜਿਹੜੀ ਚੀਜ਼ ਬਣਾਈ ਹੈ ਭਾਰ ਘਟਾਉਣ ਵਾਲੀ ਆਪਦੇ ਵਾਸਤੇ, ਤੇ ਤੁਸੀਂ ਕਿਵੇਂ ਬਣਾ ਸਕਦੇ।
ਹਾਂਜੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਖੇਤਾਂ ਦੇ ਵਿੱਚ ਤੇ ਸਭ ਤੋਂ ਪਹਿਲਾਂ ਆਪਾਂ ਤੋੜ ਲਿਆ ਜੀ ਮੂਲੀ ਦੇ ਪੱਤੇ, ਨਾਲੇ ਆਪਾਂ ਲੈ ਲਿਆ ਜੀ ਪਾਲਕ ਤੇ ਨਾਲੇ ਆਪਾਂ ਜਿਹੜੇ ਕਿ ਫੁੱਲ ਗੋਭੀ ਹੈਗੀ ਆ ਉਹਦੇ ਪੱਤੇ ਲੈ ਲਏ ਆ ਜੀ, ਨਾਲੇ ਆਪਾਂ ਲਸਣ ਲਾਈ ਹੋਈ ਸੀ ਉਹਦੀਆਂ ਵੀ ਆਪਾਂ ਜਿਹੜੀਆਂ ਲੈ ਲਈਆਂ ਹੈਗੀਆਂ ਤੇ ਨਾਲੇ ਆਪਾਂ ਲੈ ਲਿਆ ਜੀ ਕੜੀ ਪੱਤਾ ਤੇ ਆਪਾਂ ਇੱਧਰ ਧਨੀਆ ਵੀ ਤੋੜ ਲਿਆ ਤੇ ਪੁਦੀਨਾ ਵੀ ਲੈ ਲਿਆ ਜੀ। ਹਾਂਜੀ ਦੋਸਤੋ, ਆਪਾਂ ਸਾਰੀਆਂ ਸਬਜ਼ੀਆਂ ਤੇ ਪੱਤੇ ਤੇ ਸਬਜ਼ੀਆਂ ਆਪਾਂ ਜਿਹੜੀ ਕਿ ਘਰ ਲੈ ਆਏ ਆ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਕਿ ਧੋ ਲਿਆ ਤੇ ਹੁਣ ਨਾਲੇ ਆਪਾਂ ਜੀ ਹਰੇ ਮਟਰ ਵੀ ਕੱਢ ਲਏ ਆ ਤੇ ਨਾਲੇ ਆਪਾਂ ਲੈ ਲਈਆਂ ਜੀ ਦੋ ਹਰੀਆਂ ਮਿਰਚਾਂ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਮੋਟਾ-ਮੋਟਾ ਕੱਟ ਲੈਨੇ ਆ। ਹਾਂਜੀ, ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਕੇ ਇਹਨਾਂ ਨੂੰ ਕਰ ਲਾਂਗੇ ਗ੍ਰਾਈਂਡ। ਦੋਸਤੋ, ਤੁਸੀਂ ਇਹਦੇ ਵਿੱਚ ਪਾਣੀ ਆ ਜਿਹੜਾ ਕਿ ਬਿਲਕੁਲ ਵੀ ਯੂਜ਼ ਨਹੀਂ ਕਰਨਾਗਾ। ਹਾਂਜੀ, ਹੁਣ ਆਪਾਂ ਇਹਨਾਂ ਦਾ ਬਣਾ ਲੈਨੇ ਆ ਜੀ ਪੇਸਟ।
ਹਾਂਜੀ।
ਲਓ ਜੀ, ਆਪਾਂ ਇੱਕ ਪੇਸਟ ਤਾਂ ਜਿਹੜਾ ਕਿ ਹਰੀਆਂ ਸਬਜ਼ੀਆਂ ਦਾ ਕਰ ਲਿਆ ਜੀ ਰੈਡੀ।
ਠੀਕ
ਠੀਕ ਆ ਜੀ, ਚੁਕੰਦਰ ਲੈ ਲਈ ਆ, ਇਹਦੇ ਵੀ ਛੋਟੇ ਟੁਕੜੇ ਕਰ ਲਿਆ ਤੇ ਇਹਨੂੰ ਵੀ ਆਪਾਂ ਜਿਹੜਾ ਕਿ ਗ੍ਰਾਈਂਡ ਕਰ ਲਾਂਗੇ।
ਠੀਕ ਠੀਕ।
ਹਾਂਜੀ, ਕਰਨ ਨੂੰ ਤਾਂ ਆਪਾਂ ਇਕੱਠੇ ਵੀ ਕਰ ਸਕਦੇ ਸੀਗੇ ਗ੍ਰਾਈਂਡ, ਤੇ ਜੱਗ ਵੀ ਛੋਟਾ ਸੀ ਤੇ ਬਾਕੀ ਜਿਹੜਾ ਕਿ ਆਹ ਸਬਜ਼ੀਆਂ ਜਿਹੜੀਆਂ ਆਪਣੀਆਂ ਥੋੜੀਆਂ ਜਿਹੀਆਂ ਕੱਚੀਆਂ ਹੁੰਦੀਆਂ ਤੇ ਚੁਕੰਦਰ ਥੋੜਾ ਜਿਹਾ ਹਾਰਡ ਹੁੰਦਾ, ਇਸ ਕਰਕੇ ਆਪਾਂ ਇਹਨੂੰ ਅਲੱਗ-ਅਲੱਗ ਹੀ ਕੀਤਾ। ਲਵਾਂਗੇ ਜੀ ਇੱਕ ਬਾਉਲ। ਠੀਕ ਹੈ ਜੀ।
ਠੀਕ ਆ ਪਵਨ, ਠੀਕ ਆ।
ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਰਾਗੀ ਆਟਾ।
ਰਾਗੀ ਦਾ ਆਟਾ।
ਹਾਂਜੀ, ਰਾਗੀ ਕਈਆਂ ਨੂੰ ਸਮਝ ਵੀ ਨਹੀਂ ਲੱਗਦੀ, ਰਾਗੀ ਦਾ ਆਟਾ ਕਹਿ ਕੇ ਤੁਸੀਂ ਪੰਸਾਰੀਆਂ ਤੋਂ ਲੈ ਸਕਦੇ ਹੋ।
ਠੀਕ
ਹਾਂਜੀ, ਤੇ ਆਪਾਂ ਇੱਕ ਕੌਲੀ ਰਾਗੀ ਦੇ ਆਟੇ ਦੀ ਲਈ ਆ।
ਠੀਕ
ਜੀ ਕਣਕ ਦਾ ਆਟਾ।
ਠੀਕ ਠੀਕ
ਠੀਕ ਹੈ ਜੀ। ਹਾਂਜੀ, ਮੱਕੀ ਦਾ ਆਟਾ।
ਠੀਕ
ਹਾਂਜੀ, ਹੁਣ ਚੌਥਾ ਆਟਾ ਲਿਆ ਜੀ ਆਪਾਂ, ਇਹ ਆਪਾਂ ਲਿਆ ਜੀ ਵੇਸਣ। ਠੀਕ ਹੈ ਜੀ, 3-4 ਚਮਚ ਲੈਣੇ ਆ, ਵੀ ਦੂਜੇ ਆਟਿਆਂ ਨਾਲੋਂ ਘੱਟ ਲੈਣੇ ਆ।
ਠੀਕ ਠੀਕ
ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਸ ਆਟੇ ਦੇ ਵਿੱਚ ਪਾਵਾਂਗੇ ਜੀ ਸੇਂਧਾ ਨਮਕ। ਪਹਿਲਾਂ ਵੀ ਜਿਹੜੀ ਕਿ ਆਪਾਂ ਹਰੀ ਮਿਰਚ ਹੀ ਇਕੱਲੀ ਯੂਜ਼ ਕੀਤੀ ਹੋਈ ਆ, ਕੋਈ ਵੀ ਆਪਾਂ ਉਹਦੇ ਵਿੱਚ ਮਸਾਲਾ ਨਹੀਂ ਪਾਇਆ ਸੀ ਸਬਜ਼ੀਆਂ 'ਚ। ਤੇ ਹੁਣ ਆਪਾਂ ਇੱਕ ਚਮਚ ਜਿਵੇਂ ਕਿ ਇੰਨਾ ਕੁ ਤੁਸੀਂ ਸੇਂਧਾ ਨਮਕ ਲੈ ਲੈਣਾ, ਤੁਸੀਂ ਦੂਸਰਾ ਨਮਕ ਜਿਹੜਾ ਕਿ ਨਹੀਂ ਯੂਜ਼ ਕਰੋਗੇ। ਠੀਕ ਹੈ ਜੀ।
ਠੀਕ
ਤੇ ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਪਾਵਾਂਗੇ ਜੀ ਕਾਲੀ ਮਿਰਚ ਪਾਊਡਰ।
ਠੀਕ ਠੀਕ।
ਠੀਕ ਹੈ ਜੀ। ਹਾਂਜੀ, ਤੇ ਹੁਣ ਆਪਾਂ ਦੋਸਤੋ ਤੁਹਾਨੂੰ ਦੱਸ ਦਈਏ, ਜਿਹੜੇ ਆਪਾਂ ਆਹ ਵਾਲੇ ਹਰੀਆਂ ਸਬਜ਼ੀਆਂ ਜਿਹੜੀਆਂ ਆਪਾਂ ਹਨਾ ਵੀ ਪੀਸ ਕੇ ਰੱਖੀਆਂ ਹੋਈਆਂ, ਜਾਂ ਆਪਾਂ ਚੁਕੰਦਰ ਰੱਖਿਆ ਹੋਇਆ, ਇਹਦੇ ਨਾਲ ਹੀ ਆਪਾਂ ਜਿਹੜਾ ਕਿ ਇਸ ਆਟੇ ਨੂੰ ਗੁੰਨਾਂਗੇ।
ਠੀਕ ਠੀਕ
ਤੇ ਇਹ ਤੁਸੀਂ ਕਦੋਂ ਪਰੌਠਾ ਬਣਾ ਕੇ ਖਾਣਾ, ਕਦੋਂ ਇਹ ਰੋਟੀ ਬਣਾ ਕੇ ਖਾਣੀ ਹੈ, ਦੋਸਤੋ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਹੁਣ ਆਪਾਂ ਇਹਦੇ ਵਿੱਚ ਜਿਹੜੇ ਕਿ ਇਹ ਦੋਨੇ ਚੀਜ਼ਾਂ ਪਾਵਾਂਗੇ ਤੇ ਤੀਸਰੀ ਚੀਜ਼ ਹੈ ਦੋਸਤੋ ਆਹ ਕੱਚੀ ਹਲਦੀ। ਤੇ ਹੁਣ ਇਹਨਾਂ ਸਾਰੀਆਂ ਹਰੀਆਂ ਸਬਜ਼ੀਆਂ ਦਾ ਵੀ ਸੀਜ਼ਨ ਹੈ ਤੇ ਚੁਕੰਦਰ ਵੀ ਜਿਹੜੀ ਆਪਾਂ ਨੂੰ ਫਰੈਸ਼ ਮਿਲ ਜਾਂਦੀ ਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪਾਉਣ ਤੋਂ ਬਾਅਦ ਰੋਟੀ ਕਦੋਂ ਖਾਣੀ ਆ, ਇਹ ਤੁਹਾਨੂੰ ਆਪਾਂ ਬਾਅਦ ਦੇ ਵਿੱਚ ਦੱਸਦੇ ਹਾਂ।
ਠੀਕ।
ਹਾਂ, ਜਿਹੜੀ ਆਪਾਂ ਕ੍ਰਸ਼ ਕੀਤੀ ਹੋਈ ਆ, ਤੁਸੀਂ ਇਹਨੂੰ ਪੀਸ ਵੀ ਸਕਦੇ ਹੋ। ਤੇ ਹੁਣ ਦੋਸਤੋ ਆਪਾਂ ਨਾਲੇ ਤਾਂ ਆ ਹਰੀਆਂ ਸਬਜ਼ੀਆਂ ਵਾਲਾ ਪਾਵਾਂਗੇ ਪੇਸਟ ਤੇ ਨਾਲੇ ਪਾਵਾਂਗੇ ਜੀ ਚੁਕੰਦਰ ਵਾਲਾ। ਹਾਂਜੀ, ਆਪਾਂ ਨੂੰ ਜਿਹੜਾ ਕਿ ਇਹਦੇ ਵਿੱਚ ਪਾਣੀ ਲਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਤੇ ਦੋਸਤੋ ਕਈ ਵਾਰੀ ਆਪਣਾ ਇਹ ਪੇਸਟ ਆ ਜੇ ਵੱਧ ਵੀ ਜਾਂਦਾ ਤਾਂ ਤੁਸੀਂ ਇਹਨੂੰ ਨੈਕਸਟ ਡੇ ਆ ਜਿਹੜਾ ਕਿ ਯੂਜ਼ ਕਰ ਸਕਦੇ ਹੋ, ਫ੍ਰੀਜ਼ਰ ਦੇ ਵਿੱਚ ਤੁਸੀਂ ਰੱਖ ਲਿਓ। ਤੇ ਆਪਾਂ ਜਿਹੜੇ ਕਿ ਹੁਣ ਇਹਨੂੰ ਆਟੇ ਨੂੰ ਸਾਰੇ ਨੂੰ ਗੁੰਨ ਲੈਂਦੇ ਆ ਇਸ ਪੇਸਟ ਦੇ ਨਾਲ। ਕਿੰਨੀ ਫਾਇਦੇਮੰਦ ਰੋਟੀ ਵੀ ਮਤਲਬ ਕਿ ਇਹ ਬਣ ਜੂਗੀ, ਕਿਉਂਕਿ ਆਪਾਂ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਪਾਈਆਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੈ ਵੀ ਕਿੰਨੀਆਂ ਆਪਣੀ ਸਿਹਤ ਵਾਸਤੇ ਚੰਗੀਆਂ ਨੇ।
ਜੀ।
ਹਾਂਜੀ, ਇੱਧਰ ਆਪਣਾ ਆਟਾ ਜਿਹੜਾ ਬਿਲਕੁਲ ਹੋ ਗਿਆ ਬਣ ਕੇ ਤਿਆਰ ਤੇ ਹੁਣ ਆਪਾਂ ਇਹਦੀ ਪਕਾਉਂਦੇ ਆ ਜੀ ਰੋਟੀ। ਹਾਂਜੀ, ਹੁਣ ਆਪਾਂ ਜਿਹੜੇ ਕਿ ਰੋਟੀ ਪਕਾ ਲੈਂਦੇ ਆ ਦੋਸਤੋ, ਤੇ ਇੱਕ ਰੋਟੀ ਮੇਰੇ ਹਿਸਾਬ ਨਾਲ ਆਪਣੀ ਜਿਹੜੀ ਕਿ ਭੁੱਖ ਨੂੰ ਬਹੁਤ ਹੀ ਲੰਮਾ ਟਾਈਮ ਤੱਕ ਹੈ ਜਿਹੜੀ ਕਿ ਰੱਖੂਗੀ ਸਹੀ ਸਲਾਮਤ।
ਨਾਲੇ ਦੋਸਤੋ ਰੈੱਡ ਰੋਟੀ ਖਾਣ ਦਾ ਵੀ ਐਕਸਪੀਰੀਅੰਸ ਤੁਹਾਨੂੰ ਮਿਲੂਗਾ।
ਹਾਂਜੀ, ਬਿਲਕੁਲ ਜੀ।
ਤੇ ਰੋਟੀ ਇੰਨੀ ਤਾਕਤ ਵਾਲੀ ਹੈ ਵੀ ਤੁਸੀਂ ਇੱਕ ਵਾਰੀ ਸਾਡੇ ਕਹਿਣ ਤੇ ਬਣਾ ਕੇ ਜ਼ਰੂਰ ਦੇਖਿਓ ਤੇ ਤੁਹਾਨੂੰ ਭੁੱਖ ਨਹੀਂ ਲੱਗਣੀ ਸਾਰਾ ਦਿਨ।
ਹਾਂਜੀ, ਬਿਲਕੁਲ ਜੀ।
ਅੱਗੇ ਵੀ ਅਸੀਂ ਇਹ ਮਤਲਬ ਕਿ ਵੀਡੀਓ ਬਣਾਈ ਸੀ ਤੇ ਬੜੀਆਂ ਭੈਣਾਂ ਦੇ, ਬੜੀਆਂ ਮਤਲਬ ਕਿ ਵੀਰਾਂ ਦੇ ਮੈਸੇਜ ਆਏ ਵੀ ਬਾਈ ਵੀ ਰੋਟੀ ਖਾਣ ਦਾ ਹੀ ਟੇਸਟ ਵੱਖਰਾ।
ਹਾਂਜੀ,
ਇੱਕ ਪਵਨ ਆਪਾਂ ਮਿੱਸੀ ਰੋਟੀ ਬਣਾਉਣੇ ਆ, ਉਹਦੇ ਵਿੱਚ ਜਿਵੇਂ ਮੂਲੀਆਂ ਪਾ ਲੈਂਦੇ ਜਾਂ ਕੱਲੀਆਂ ਚੀਜ਼ਾਂ ਪਾ ਲੈਂਦੇ ਆ।
ਬਿਲਕੁਲ। ਹਾਂ, ਵੀ ਇਸ ਤਰ੍ਹਾਂ ਰੋਟੀ ਬਣਾਉਣੀ ਵੀ ਬਹੁਤ ਸੌਖੀ ਆ।
ਹਾਂ
ਹਾਂਜੀ, ਤਵਾ ਜਿਹੜਾ ਕਿ ਆਪਣਾ ਹੋ ਚੁੱਕਿਆ ਗਰਮ ਤੇ ਹੁਣ ਆਪਾਂ ਇਹ ਰੋਟੀ ਆ ਜਿਹੜੀ ਪਕਾਵਾਂਗੇ। ਦੋਸਤੋ ਤੁਸੀਂ ਕੀ ਕਰਨਾ ਹੈ, ਰੋਟੀ ਨੂੰ ਜ਼ਿਆਦਾ ਪਕਾ ਕੇ ਨਹੀਂ ਖਾਣਾ, ਜਿਵੇਂ ਕਿ ਆਪਾਂ ਬਾਹਲੀ ਜ਼ਿਆਦਾ ਰਾੜ ਲੈਂਦੇ ਆ, ਠੀਕ ਠੀਕ ਜੀ ਰੜੀ ਹੋਵੇ।
ਵੀ ਹਾਂ, ਜਿਵੇਂ ਆਪਾਂ ਕਹਿੰਦੇ ਵੀ ਕੜਕ ਹੋ ਜੇ ਰੋਟੀ।
ਹਾਂਜੀ, ਤੇ ਹਾਂਜੀ, ਆਪਣੀ ਜਿਹੜੀ ਵੈਜੀਟੇਬਲ ਨਾਲ ਭਰਪੂਰ ਰੋਟੀ ਦੋਸਤੋ ਬਣ ਕੇ ਹੋ ਗਈ ਆ ਤਿਆਰ।
ਠੀਕ। ਹਾਂਜੀ।
ਤੇ ਜਿਹੜੇ ਕਿ ਰੋਟੀ ਨਹੀਂ ਛੱਡ ਸਕਦੇ ਉਹ ਆਹ ਵਾਲੀ ਰੋਟੀ ਖਾ ਕੇ ਆਪਣਾ ਭਾਰ ਆ ਜਿਹੜਾ ਕਿ ਜ਼ਰੂਰ ਘਟਾ ਲੈਣਗੇ। ਤੇ ਇਹ ਤੁਸੀਂ ਕਦੋਂ ਖਾਣੀ ਹੈ, ਜਿਵੇਂ ਤੁਸੀਂ ਸਵੇਰੇ ਸੈਰ ਸਪਾਟਾ ਕਰ ਲੈਂਦੇ ਹੋ, ਸੈਰ ਵਗੈਰਾ ਕਰ ਲੈਂਦੇ ਹੋ, ਫਿਰ ਤੁਸੀਂ ਪਾਣੀ ਪੀ ਲੈਂਦੇ ਹੋ, ਯਾਨੀ ਕਿ ਬ੍ਰੇਕਫਾਸਟ 9-10 ਵਜੇ ਜਦੋਂ ਤੁਸੀਂ ਇਹ ਵਾਲੀ ਰੋਟੀ ਖਾਣੀ ਹੈ, ਠੀਕ ਹੈ ਜੀ। ਤੇ ਫਿਰ ਤੁਸੀਂ ਕੀ ਕਰਨਾ, ਸ਼ਾਮ ਤੱਕ ਤੁਹਾਨੂੰ ਇਸ ਰੋਟੀ ਖਾਣ ਤੋਂ ਬਾਅਦ ਭੁੱਖ ਨਹੀਂ ਲੱਗੂਗੀ। ਹਾਂ, ਤੁਸੀਂ ਜੇ ਤੁਹਾਨੂੰ ਭੁੱਖ ਲੱਗਦੀ ਹੈ ਕੋਈ ਸੈਲਡ ਜਾਂ ਫਰੂਟ ਵਗੈਰਾ ਲੈ ਸਕਦੇ ਹੋ, ਪਾਣੀ ਪੀ ਸਕਦੇ ਹੋ, ਪਰ ਰੋਟੀ ਛੱਡਣ ਦੀ ਥਾਂ ਤੇ ਜਿਹੜਾ ਕਿ ਤੁਸੀਂ ਆਹ ਵਾਲੀ ਰੋਟੀ ਬਣਾ ਕੇ ਖਾਓ, ਤੁਹਾਡਾ ਭਾਰ ਹੈ ਤੁਹਾਨੂੰ ਹਫ਼ਤੇ ਦੇ ਵਿੱਚ ਹੀ ਪਤਾ ਲੱਗ ਜਾਊਗਾ। ਤੇ ਤੁਸੀਂ ਵੀ ਖਾ ਸਕਦੇ ਹੋ, ਤੁਹਾਡੇ ਬੱਚੇ ਵੀ ਖਾ ਸਕਦੇ ਆ ਤੇ ਤੁਹਾਡੇ ਬਜ਼ੁਰਗ ਵੀ ਖਾ ਸਕਦੇ ਆ, ਕਿਉਂਕਿ ਇਹ ਵਿਟਾਮਿਨਾਂ ਨਾਲ ਤੇ ਆਇਰਨ ਨਾਲ ਆ ਜਿਹੜੀ ਭਰਪੂਰ ਆ। ਸੋ ਦੋਸਤੋ ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।